ਐਂਬੂਲੈਂਸ ਸਾਰੀਆਂ ਤੇ ਐਸਐਸਐਫ ਦੀਆਂ ਸਾਰੀਆਂ ਗੱਡੀਆਂ ਜਿੰਨੇ ਵੀ ਬਾਰਡਰਾਂ ਤੇ ਕਿਸਾਨ ਨੇ ਉੱਥੇ ਲਾਤੀਆਂ।
ਇਸ ਤਰ੍ਹਾਂ ਦਾ ਹਲਕਾ ਬਿਆਨ ਸੂਬੇ ਦੇ ਚੀਫ ਮਿਨਿਸਟਰ ਤੇ ਗ੍ਰਹਿ ਮੰਤਰੀ ਦੇ ਤੌਰ ਤੇ ਪੰਜਾਬੀਆਂ ਨੂੰ ਨਿਰਾਸ਼ ਕਰਦਾ। ਸੂਬੇ ਦੇ ਅਧਿਕਾਰਾਂ ਤੇ ਸਿੱਧੇ ਹਮਲੇ, Punjab ਦੀ ਹੱਦ ਅੰਦਰ ਕੀਤੇ ਕਤਲ, ਤੁਹਾਨੂੰ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਉਣਾ ਚਾਹੀਦਾ ਹੈ।
ਨੌਜਵਾਨ ਦੀ ਮੌਤ ਤੇ ਕਿਸਾਨੀ ਅੰਦੋਲਨ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਸੀਐਮ ਅਤੇ ਗ੍ਰਹਿ ਮੰਤਰੀ ਵਜੋਂ ਬਹੁਤ ਹਲਕਾ ਬਿਆਨ ਦਿੱਤਾ ਹੈ। ਇਹ ਕਹਿਣਾ ਹੈ ਕਾਂਗਰਸੀ ਵਿਧਾਇਕ ਪਰਗਟ ਸਿੰਘ ਦਾ। ਪਰਗਟ ਸਿੰਘ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਖੂਬ ਕੋਸਿਆ। ਦਰਅਸਲ ਇੱਕੀ ਫਰਵਰੀ ਨੂੰ ਖਨੌਰੀ ਬਾਰਡਰ ਤੇ ਇੱਕੀ ਸਾਲ ਦੇ ਕਿਸਾਨ ਸ਼ੁਭਕਰਨ ਸਿੰਘ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨੇ ਰਾਤ ਵੇਲੇ ਪੰਜਾਬੀਆਂ ਨੂੰ ਸੰਬੋਧਨ ਕੀਤਾ ਅਤੇ ਦੱਸਿਆ ਕਿ ਉਹਨਾਂ ਦੀ ਸਰਕਾਰ ਕਿਸਾਨੀ ਅੰਦੋਲਨ ਲਈ ਕੀ ਕਰ ਰਹੀ ਹੈ ਤੇ ਉਸੇ ਬਿਆਨ ਤੇ ਹੁਣ ਸਵਾਲ ਹੋ ਰਹੇ ਨੇ।
ਐਂਬੂਲੈਂਸ ਸਾਰੀਆਂ ਤੇ ਐਸਐਸਐਫ ਦੀਆਂ ਸਾਰੀਆਂ ਗੱਡੀਆਂ ਜਿੰਨੇ ਵੀ ਬਾਰਡਰਾਂ ਤੇ ਕਿਸਾਨ ਨੇ। ਹਰਿਆਣਾ ਪੁਲਿਸ ਨੂੰ ਅਸੀਂ ਅੱਜ ਵੀ ਕਿਹਾ ਕਿ ਤੁਸੀਂ ਆਪਦੇ ਵੱਲੋਂ ਪਹਿਲ ਨਾ ਕਰੋ, ਤੁਸੀਂ ਕਿਉਂ ਛੇੜਦੇ ਹੋ? ਉਹ ਜਦੋਂ ਕੁਝ ਵੀ ਕਰਦੇ ਨੇ ਤਾਂ ਸਾਡਾ ਜਿਹੜੇ ਨੌਜਵਾਨ ਨੇ ਜੋਸ਼ ਹੈ, ਜੋਸ਼ ਦੇ ਵਿੱਚ ਆ ਕੇ ਉਹ ਵੀ ਕੁਝ ਕਰ ਦਿੰਦੇ ਨੇ।
ਮਨ ਵੀ ਬਹੁਤ ਉਦਾਸ ਹੈ। ਇਸ ਘੜੀ ਵਿੱਚ Punjab ਦੇ ਮੁਖੀ ਦੇ ਤੌਰ ਤੇ ਸੰਬੋਧਿਤ ਹੋ ਕੇ ਭਗਵੰਤ ਮਾਨ ਆਪਣੇ ਸੂਬੇ ਅੰਦਰ ਚਲਾਈਆਂ ਜਾ ਰਹੀਆਂ ਗੋਲੀਆਂ ਅਤੇ ਕੀਤੇ ਗਏ ਕਤਲ ਤੇ ਠੋਸ ਕਾਰਵਾਈ ਕਰਨ ਦੀ ਬਜਾਏ ਐਂਬੂਲੈਂਸਾਂ, ਟਾਇਲਟ ਦੀ ਫੈਸਿਲਿਟੀ ਗਿਣਵਾ ਰਹੇ ਆ। ਇਹਨਾਂ ਹਾਲਾਤਾਂ ਵਿੱਚ ਇਸ ਤਰ੍ਹਾਂ ਦਾ ਹਲਕਾ ਬਿਆਨ ਸੂਬੇ ਦੇ ਚੀਫ ਮਿਨਿਸਟਰ ਤੇ ਗ੍ਰਹਿ ਮੰਤਰੀ ਦੇ ਤੌਰ ਤੇ ਪੰਜਾਬੀਆਂ ਨੂੰ ਨਿਰਾਸ਼ ਕਰਦਾ। ਸੂਬੇ ਦੇ ਅਧਿਕਾਰਾਂ ਤੇ ਸਿੱਧੇ ਹਮਲੇ, Punjab ਦੀ ਹੱਦ ਅੰਦਰ ਕੀਤੇ ਕਤਲ, ਤੁਹਾਨੂੰ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਉਣਾ ਚਾਹੀਦਾ ਹੈ। ਕੀ ਸੰਵਿਧਾਨ ਕੇਂਦਰ ਅਤੇ ਹਰਿਆਣਾ ਨੂੰ Punjab ਦੀ ਹੱਦ ਅੰਦਰ ਵੜ ਕੇ ਇਸ ਤਰ੍ਹਾਂ ਦੇ ਕਤਲ ਕਰਨ ਦੀ ਇਜਾਜ਼ਤ ਦਿੰਦਾ? ਇਸ ਵੇਲੇ ਆਪਣੇ ਸੂਬੇ ਲਈ ਡਟ ਜਾਣਾ ਅਤੇ ਸੁਪਰੀਮ ਕੋਰਟ ਪਹੁੰਚਣਾ ਜਾਂ ਭਾਜਪਾ ਅੰਦਰ ਗੋਡੇ ਟੇਕ ਕੇ ਇਹਦਾ ਉਹਨਾਂ ਦੀ ਸਪੋਰਟ ਕਰਨਾ, ਇਹ ਤੁਹਾਡੇ ਤੇ ਨਿਰਭਰ ਕਰਦਾ। ਔਰ ਭਗਵੰਤ ਮਾਨ ਜੀ, ਆਉਣ ਵਾਲੇ ਦਿਨਾਂ 'ਚ Punjab ਇਹਦੇ ਲਈ ਜਵਾਬ ਤੁਹਾਡੇ ਕੋਲ ਜ਼ਰੂਰ ਮੰਗੂਗਾ।